ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੜਸ਼ੰਕਰ ਤੋਂ, ਜਿੱਥੇ ਕਿ ਗੜਸ਼ੰਕਰ ਦੇ ਪਿੰਡ ਦੋਨੇਵਾਲ ਵਿਖੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਸ਼ਕੁੰਤਲਾ ਦੇਵੀ ਪਤਨੀ ਮਹਿੰਦਰ ਸਿੰਘ ਪਿੰਡ ਦੋਨੇਵਾਲ ਨੇ ਦੱਸਿਆ ਕਿ ਬੀਤੀ ਰਾਤ ਤਿੰਨ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਵਿਅਕਤੀ ਘਰ ਦੇ ਮੋਹਰੇ ਪਹੁੰਚਦੇ ਹਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਸਨ। ਉਹਨਾਂ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਵੱਲੋਂ ਘਰ ਦੇ ਗੇਟ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਫਿਰ ਗੇਟ ਦੇ ਅੰਦਰ ਇੱਟਾਂ, ਰੋੜਿਆਂ ਅਤੇ ਬੋਤਲਾਂ ਅੰਦਰ ਸੁੱਟੀਆਂ ਜਾਂਦੀਆਂ ਹਨ ਅਤੇ ਜਦੋਂ ਘਰ ਦਾ ਅੰਦਰ ਵਾਲਾ ਗੇਟ ਬੰਦ ਹੋਣ ਦੇ ਕਾਰਨ ਘਰ ਦੇ ਵਿੱਚ ਦਾਖਲ ਨਾ ਹੋ ਸਕੇ ਤਾਂ ਉਹ ਵਾਪਸ ਜਾਂਦੇ ਸਮੇਂ ਹਵਾਈ ਫਾਇਰ ਕਰ ਗਏ। ਸ਼ਕੁੰਤਲਾ ਦੇਵੀ ਨੇ ਦੱਸਿਆ ਕਿ ਉਹਨਾਂ ਨੇ ਘਰ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਅਤੇ ਮਾਮਲੇ ਬਾਰੇ ਥਾਣਾ ਗੜਸ਼ੰਕਰ police ਨੂੰ ਸੂਚਿਤ ਕੀਤਾ ਗਿਆ ਹੈ। ਉਧਰ ਇਸ ਮਾਮਲੇ ਬਾਰੇ ਥਾਣਾ ਗੜਸ਼ੰਕਰ ਦੇ ਏਐਸਆਈ ਲਖਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਉਪਰੰਤ ਵਾਰਦਾਤ ਵਾਲੀ ਥਾਂ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੇਰੇ ਨਾਂ ਸਕੁੰਤਲਾ ਆ ਜੀ। ਸਾਡੇ ਘਰ ਬਹੁਤ ਵਾਰਦਾਤ ਭੈੜੀ ਹੋਈ ਆ। ਆ ਦੇਖੋ ਕਿੱਦਾਂ ਉਹਨਾਂ ਨੇ ਸਾਰਾ ਕੁਝ ਕੀਤਾ ਆ। ਸਾਡੇ ਉਹਨਾਂ ਨੇ ਗੋਲੀਆਂ ਵੀ ਚਲਾਈਆਂ ਆ, ਉਹਨਾਂ ਨੇ ਕਿਰਪਾਨਾਂ ਬਰਛੇ ਵੀ ਮਾਰੇ ਆ ਸਾਡੇ ਤੇ, ਸਾਡੇ ਕੱਚ ਦੀਆਂ ਬੋਤਲਾਂ ਅੰਦਰ ਹੀ ਸਿੱਟੀਆਂ ਆ। ਅਸੀਂ ਲੁਕ ਲੁਕ ਕੇ ਜਾਨ ਬਚਾਈ। ਅਸੀਂ ਸਿਆਣੇ ਬਜ਼ੁਰਗ ਘਰ ਹੈਗੇ ਆ। ਮੇਰੇ ਜਿਹੜੇ ਨਿਆਣੇ ਬੱਚੇ ਆ, ਮੇਰੇ ਘਰ ਵਾਲਾ ਬਾੜੇ 'ਚ ਚਲ ਜਾਂਦਾ ਆ। ਸਾਨੂੰ ਤਾਂ ਪਤਾ ਵੀ ਨਹੀਂ ਸੀ ਇਸ ਗੱਲ ਦਾ ਵੀ ਸਾਡੇ ਘਰ ਅੱਜ ਬੰਦੇ ਆਣੇ ਆ ਜਾਂ ਕੁਝ ਵੀ ਹੋਣਾ ਆ। ਚਾਰ ਗੱਡੀਆਂ ਤਿੰਨ ਆਈਆਂ, ਆਂਦਿਆਂ ਨੇ ਗੱਡੀਆਂ ਸਾਡੇ ਬੂਹੇ ਮੂਹਰੇ ਇੱਦਾਂ ਰੋਕ ਦਿੱਤੀਆਂ। ਅਸੀਂ ਕਿਹਾ ਕੀ ਪਤਾ police ਪਲੂਸ ਆਈ ਹੋਊਗੀ। ਉਹ ਆਂਦੇ ਗੱਡੀਆਂ ਚੋਂ ਚਲੋ ਨਿਕਲ ਕੇ ਇਹ ਵਾਰਦਾਤ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ। ਅਸੀਂ ਫੇਰ ਜਦ ਤਾਈਂ ਨਿਕਲੇ ਨਿਕਲੇ ਬਾਹਰ ਤੇ ਉਹ ਭੱਜਣੀ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਅਸੀਂ ਪਤਾ ਨਹੀਂ ਕਿੱਦਾਂ ਕਿੱਦਾਂ ਆਪਣੀ ਜਾਨ ਬਚਾਈ ਆ। ਆਂਢ ਮਹੱਲਾ ਅੱਜ ਕੱਲ੍ਹ ਕੋਈ ਨਿਕਲਦਾ ਬਾਹਰ? ਕੋਈ ਨਹੀਂ ਨਿਕਲਦਾ। ਅਸੀਂ ਮੁਲਾਜ਼ਮਾਂ ਨੂੰ ਫੋਨ ਕੀਤਾ, ਬੜੀ ਉਹਨਾਂ ਨੇ ਸਾਡੀ ਹੈਲਪ ਕੀਤੀ। ਉਹ ਵੀ ਆਏ ਵਿਚਾਰੇ, ਭੱਜੇ, ਦੇਖ ਕੇ ਗਏ ਸਾਰਾ ਮੌਕੇ ਦੇ ਹਿਸਾਬ ਨਾਲ ਜੋ ਵੀ ਸਾਡੇ ਘਰ ਹੋਇਆ ਆ। ਸਰਪੰਚ ਸਾਹਿਬ ਵੀ ਆਏ ਸਾਡਾ ਜੋਤੀ ਜਤਿੰਦਰ ਸਾਹਿਬ, ਉਹਦੇ ਨਾਲ ਸਾਨੂੰ ਇਨਸਾਫ ਹੋਣਾ ਚਾਹੀਦਾ। ਇਹ ਦੇਖੋ ਗਾਹਾਂ ਵਾਸਤੇ ਸਾਡੇ ਬੱਚੇ ਬਾਹਰ ਆ, ਸਾਡੇ ਤਾਂ ਰੋਜ਼ ਆਣਗੇ, ਖਤਰਾ ਸਾਨੂੰ ਇੰਨਾ ਜਾਨ ਨੂੰ ਖਤਰਾ।
ਬਲਜੀਤ ਸਿੰਘ ਆ ਜੀ, ਬਲਜੀਤ ਸਿੰਘ ਸਨ ਆਫ ਮਹਿੰਦਰ ਸਿੰਘ ਜੀ, ਪਿੰਡ ਦੇਨੋਵਾਲ ਖੁਰਦ ਆ ਜੀ, ਥਾਣਾ ਗੜ੍ਹਸ਼ੰਕਰ ਆ ਜੀ। ਤੇ ਸਾਡੇ 9 ਵੱਜ ਕੇ ਕੋਈ 35-40 ਮਿੰਟ ਤੇ ਜੀ ਅਣਪਛਾਤੇ 35, ਤਿੰਨ ਗੱਡੀਆਂ, 30 ਹੋਊਗੇ ਜੀ, 10, 15, 20 ਬੰਦੇ ਹੋਊਗੇ ਜੀ। ਤੇ ਇੱਕਦਮ ਆ ਕੇ ਇੱਧਰੋਂ ਗੱਡੀਆਂ ਮੋੜ ਕੇ ਤੇ ਸਾਡੇ ਇੱਧਰ ਘਰ ਤੇ ਹਮਲਾ ਕਰ ਦਿੱਤਾ ਜੀ। ਤੇ ਅਸੀਂ ਗਰਿੱਲਾਂ ਲਾ ਕੇ ਬਚੇ ਆ ਜੀ ਇੱਧਰੋਂ। ਤੇ ਉਹਦੇ ਬਾਅਦ 'ਚ ਜਾਂਦੇ ਹੋਏ ਨਾਂ ਵੀ ਦੱਸ ਗਿਆ ਸੀ ਭੀਲੋਵਾਲ ਦਾ ਸ਼ੀਲਾ ਜੀ, ਮੈਂ ਧੰਨੀ ਪਿੰਡ ਤੇ ਜ਼ਿਲ੍ਹਾ ਜਲੰਧਰ 'ਚ ਇਹ ਪੈਂਦਾ ਜੀ। ਤੇ ਜਾਂਦੇ ਹੋਏ ਫਾਇਰ ਵੀ ਕੱਢ ਗਏ ਆ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਕਾਰਵਾਈ ਹੋਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਕੀ ਕਾਰਨ ਸੀਗਾ ਜਿਹੜਾ?
ਕਾਰਨ ਦਾ ਜੀ ਹਲੇ ਨਹੀਂ ਕੋਈ ਪਤਾ ਲੱਗਾ ਜੀ ਕੀ ਕਾਰਨ ਹੈ ਜੀ। ਸਾਡੀ ਤਾਂ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਹੈਗੀ ਜੀ। ਸਾਡਾ ਮੁੰਡਾ ਬਾਹਰ ਹੈ ਪੁਰਤਗਾਲ 'ਚ ਤੇ ਸਾਡੇ ਬਾਹਰ ਭਾਜੀ ਦੇ ਆਸਟ੍ਰੇਲੀਆ ਨੂੰਹ ਪੁੱਤ ਪੋਤੇ ਸਾਡੇ। ਸਾਡੀ ਕੋਈ ਇੱਦਾਂ ਦੀ ਰੰਜਿਸ਼ਬਾਜੀ ਕਿਸੇ ਨਾਲ ਹੈ ਨਹੀਂ ਜੀ ਕੋਈ।
ਇਹ ਜੀ ਪਿੰਡ ਦੇਨੋਵਾਲ ਖੁਰਦ ਦਵਿੰਦਰਜੀਤ ਕੌਰ ਹੈ। ਸਾਡੇ ਬੰਦੇ ਆਏ ਸੀ, ਬਾਹਰਲੇ ਬੰਦੇ ਸੀ, ਉਹਨਾਂ ਦੀ ਸਾਨੂੰ ਪਛਾਣ ਵੀ ਹੈਗੀ ਆ ਵੀ ਕਹਿੰਦੇ ਇਹ ਧੰਨੀ ਪਿੰਡ ਤੋਂ ਆਏ ਆ। ਇਹਨਾਂ ਨੇ ਸਾਡੇ 'ਤੇ ਵਾਰਦਾਤ ਕੀਤੀ, ਸਾਡੇ ਬੱਚੇ ਬਾਹਰ ਗਏ ਆ, ਸਾਨੂੰ ਇਹਨਾਂ 'ਤੇ ਖਤਰਾ ਹੈ ਜੀ। ਸਾਡੀ ਲੜਾਈ ਵੀ ਨਹੀਂ ਹੈਗੀ ਆ ਇਹਨਾਂ ਨਾਲ, ਪਤਾ ਨਹੀਂ ਜੀ ਸਾਡੇ ਘਰ 'ਚ ਆ ਕੇ ਕੀ ਕਰਕੇ ਗਏ, ਸਾਡੇ ਮਾਰ ਵੱਢ ਕੇ ਸਿੱਟ ਗਏ ਸਾਡੇ। ਇਹਨਾਂ ਨੇ ਇੱਟਾਂ ਰੋੜੇ ਚਲਾਏ ਸਾਰੇ, ਆਹ ਕਿਰਪਾਨਾਂ ਜਿਹੀਆਂ ਸਿੱਟ ਗਏ ਇਹਨਾਂ ਨੇ, ਇੱਟਾਂ ਦੂਜੀਆਂ ਸਿੱਟੀਆਂ, ਆਹ ਜਿਹੜੀਆਂ ਬੀਅਰ ਦੀਆਂ ਬੋਤਲਾਂ ਉਹ ਸਿੱਟੀਆਂ ਇਹਨਾਂ ਨੇ। ਸਾਡੇ ਘਰ ਦੇ ਵਿੱਚ ਬਹੁਤ ਹਮਲਾ ਕੀਤਾ ਜੀ ਇਹਨਾਂ ਨੇ।
ਹਾਂਜੀ, ਕਮਲਜੀਤ ਕੌਰ ਮੇਰਾ ਨਾਮ ਹੈ, ਪਿੰਡ ਦੇਨੋਵਾਲ ਖੁਰਦ ਆ। ਮੁੰਡੇ ਆਏ ਧਨੀ ਪਿੰਡ ਦੇ ਜੀ, ਉਹ ਗੇਟ ਵੱਢ ਗਏ ਸਾਡਾ, ਕਿਰਪਾਨਾਂ ਲੈ ਕੇ ਆਏ ਉਹ। ਉਹਨਾਂ ਨੇ ਮੰਜੇ ਤੇ ਚੜ੍ਹ ਕੇ ਸਾਡੇ ਬੋਤਲਾਂ ਮਾਰੀਆਂ ਬੀਅਰ ਦੀਆਂ। ਮੁੰਡੇ ਦਾ ਨਾਮ ਸ਼ੀਲਾ ਆ, ਮੇਨ ਮੁੰਡਾ ਸ਼ੀਲਾ ਆ ਉਹਦਾ ਨਾਮ, ਪਿੰਡ ਦੇ ਧਨੀ ਪਿੰਡ ਦਾ ਆ ਜੀ।
ਤੇ ਕੀ ਕਾਰਨ ਸੀਗਾ ਹਮਲੇ ਦਾ, ਕੋਈ ਕਾਰਨ ਕਿਆ ਵਜ੍ਹਾ?
ਨਹੀਂ ਜੀ, ਸਾਡੇ ਨਾਲ ਉਹਨਾਂ ਦਾ ਕੋਈ ਕਾਰਨ ਨਹੀਂ, ਕੋਈ ਲੜਾਈ ਝਗੜਾ ਨਹੀਂ। ਅਸੀਂ ਤਾਂ ਇਹ ਨਹੀਂ ਸਾਨੂੰ ਸਮਝ ਆਉਂਦੀ ਵੀ ਕਿਸ ਬੇਸ 'ਤੇ ਸਾਡੇ ਘਰ ਆਏ ਆ, ਕਿਉਂ ਉਹਨਾਂ ਨੇ ਸਾਡੇ 'ਤੇ ਹਮਲਾ ਕੀਤਾ ਆ।
ਹਾਂਜੀ ਸਰ, ਉਹਦੇ ਬਾਰੇ ਸਾਨੂੰ ਸਰਪੰਚ ਜਤਿੰਦਰ ਜੋਤੀ ਉਹਨਾਂ ਦਾ ਰਾਤ ਫੋਨ ਆਇਆ ਸੀ ਵੀ ਪਿੰਡ ਦੇ ਵਿੱਚ ਕੋਈ ਮਤਲਬ ਕਿਸੇ ਦੇ ਘਰ ਬੰਦੇ ਵੜ ਗਏ ਆ। ਵੀ ਮੌਕੇ 'ਤੇ ਅਸੀਂ ਗਏ ਆ, ਉਸ ਵੇਲੇ ਉੱਥੇ ਕੋਈ ਹਾਜ਼ਰ ਨਹੀਂ ਸੀਗਾ, ਪਰ ਗੇਟ ਦੇ ਉੱਪਰ ਉਹਨਾਂ ਦੇ ਜ਼ਰੂਰ ਜਿੱਦਾਂ ਮਤਲਬ ਟੱਕ ਜਿਹੇ ਮਾਰੇ ਹੋਏ ਆ, ਗੇਟ ਦੇ ਉੱਪਰ ਹੈਗਾ ਜੀ ਉਹਨਾਂ ਦੇ ਨਿਸ਼ਾਨ, ਪਰ ਹਾਲੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਉਹਨਾਂ ਦੀ। ਸਿਰਫ ਸਰਪੰਚ ਸਾਹਿਬ ਦੇ ਕਹਿਣ 'ਤੇ ਅਸੀਂ ਮੌਕੇ 'ਤੇ ਗਏ ਸੀ, ਉਸ ਵੇਲੇ ਮੌਕੇ 'ਤੇ ਸਾਨੂੰ ਕੋਈ ਨਹੀਂ ਮਿਲਿਆ ਤੇ ਕੰਪਲੇਂਟ ਆਉਣ 'ਤੇ ਕਾਰਵਾਈ ਕੀਤੀ ਜਾਵੇ।
ਜੋ ਲਿਖਤੀ।